ਸਾਡੇ ਘਰ ਵਿੱਚ ਇੱਕ ਨੌਕਰ ਰਹਿੰਦਾ ਸੀ ਜਿਸਦੀ ਉਮਰ 17 ਸਾਲ ਸੀ ਉਹ ਬਹੁਤ ਚੰਗਾ ਲੜਕਾ ਸੀ ਇੱਕ ਦਿਨ ਉਹ ਮੈਨੂੰ ਕਹਿਣ ਲੱਗਿਆ ਮਾਲਕ ਜੀ ਬਾਹਰ ਠੰਡ ਹੈ ਇਸ ਲਈ ਮੈਂ ਤੁਹਾਡੇ ਕਮਰੇ ਵਿੱਚ ਸੌਂ ਜਾਵਾਂ ਮੈਂ ਵੀ ਸੋਚਿਆ ਕਿ ਬਾਹਰ ਠੰਡ ਲੱਗਦੀ ਹੋਵੇਗੀ ਇਸ ਲਈ ਮੈਂ ਉਸ ਨੂੰ ਆਪਣੇ ਕਮਰੇ ਵਿੱਚ ਸੌਣ ਲਈ ਇਜਾਜ਼ਤ ਦੇ ਦਿੱਤੀ ਪਰ ਜਦੋਂ ਅੱਧੀ ਰਾਤ ਹੋਈ ਉਹ ਸੋਨੇ ਲਗਾਤਾਰ ਮੇਰੇ ਨਾਲ 5 ਵਾਰ ਮੈਂ ਹੈਰਾਨ ਰਹਿ ਗਈ ਕਿ ਐਨਾ ਛੋਟਾ ਬੱਚਾ ਕਿਵੇਂ ਐਨਾ ਤਾਕਤਵਰ ਹੋ ਸਕਦਾ ਹੈ ਉਸ ਨੇ ਤਾਂ ਮੇਰੀਆਂ ਚੀਕਾਂ ਮੇਰਾ ਨਾਮ ਅਮਨ ਹੈ ਮੈਂ ਦੇਖਣ ਵਿੱਚ ਬਹੁਤ ਸੋਹਣੀ ਸੀ ਮੇਰਾ ਵਿਆਹ ਸੋਹਣੀ ਨਾਲ 8 ਸਾਲ ਪਹਿਲਾਂ ਹੋਇਆ ਸੀ ਮੇਰਾ ਪਤੀ ਬਹੁਤ ਚੰਗਾ ਸੀ ਉਹ ਮੇਰੀ ਹਰ ਗੱਲ ਮੰਨਦਾ ਸੀ ਇੱਕ ਦਿਨ ਮੇਰਾ ਪਤੀ ਇੱਕ ਸਾਲ ਦੇ ਨੌਕਰ ਨੂੰ ਘਰ ਵਿੱਚ ਲੈ ਕੇ ਆਇਆ ਅਤੇ ਕਹਿਣ ਲੱਗਿਆ ਕਿ ਇਹ ਮੁੰਡਾ ਬੇਸਹਾਰਾ ਹੈ ਇਸ ਦੇ ਅੱਗੇ ਪਿੱਛੇ ਕੋਈ ਨਹੀਂ ਹੈ ਇਹ ਸਾਡੇ ਘਰ ਵਿੱਚ ਬਹੁਤ ਘੱਟ ਪੈਸਿਆਂ ਵਿੱਚ ਨੌਕਰੀ ਕਰਨ ਲਈ ਤਿਆਰ ਹੈ ਬਸ ਇਸ ਨੂੰ ਖਾਣ ਲਈ ਖਾਣਾ ਤੇ ਰਹਿਣ ਲਈ ਕਮਰਾ ਦੇ ਦਿਓ ਮੇਰਾ ਪਤੀ ਪੈਸੇ ਦੇ ਮਾਮਲੇ ਵਿੱਚ ਬਹੁਤ ਕੰਜੂਸ ਸੀ ਉਹ ਹਰ ਸਮੇਂ ਮੁਕਤ ਦੇ ਚੱਕਰ ਵਿੱਚ ਰਹਿੰਦਾ ਸੀ ਉਹ ਮੁੰਡਾ ਦੇਖਣ ਵਿੱਚ ਬਹੁਤ ਹੀ ਚੰਗਾ ਤੇ 마ਸੂਮ ਜਿਹਾ ਲੱਗਦਾ ਸੀ ਮੈਂ ਆਪਣੇ ਪਤੀ ਨੂੰ ਪੁੱਛਿਆ ਕਿ ਇਹ ਮੁੰਡਾ ਤੁਹਾਨੂੰ ਕਿੱਥੋਂ ਮਿਲ ਗਿਆ ਉਹ ਕਹਿਣ ਲੱਗ ਗਿਆ ਇਹ ਮੁੰਡਾ ਮੇਰੇ ਦੋਸਤ ਦੇ ਘਰ ਵਿੱਚ ਕੰਮ ਕਰਦਾ ਸੀ ਪਰ ਹੁਣ ਮੇਰਾ ਦੋਸਤ ਵਿਦੇਸ਼ ਜਾ ਰਿਹਾ ਹੈ ਇਸ ਲਈ ਮੈਂ ਇਸ ਨੂੰ ਆਪਣੇ ਘਰ ਲਿਆਇਆ। ਇਹ ਸੁਣ ਕੇ ਮੈਂ ਕਿਹਾ ਕਿ ਸੋਨੀ ਸਾਡੇ ਘਰ ਵਿੱਚ ਦੋ ਕਮਰੇ ਹਨ। ਇੱਕ ਕਮਰੇ ਨੂੰ ਮੈਂ ਆਪਣੇ ਕੱਪੜੇ ਸਲਾਈ ਕਰਨ ਲਈ ਰੱਖਿਆ ਹੈ ਅਤੇ ਦੂਜਾ ਕਮਰਾ ਆਪਣਾ ਪਰਸਨਲ ਕਮਰਾ ਹੈ। ਇਹ ਮੁੰਡਾ ਕਿੱਥੇ ਰਹੇਗਾ? ਉਹ ਕਹਿਣ ਲੱਗਿਆ ਕਿ ਤੈਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਬਸ 베ੜੇ ਵਿੱਚ ਇਸ ਦੀ ਮੰਜੀ ਢਾ ਦੇਵੀਂ ਅਤੇ ਇੱਕ ਬਿਸਤਰਾ ਇਸ ਨੂੰ ਦੇ ਦੇਵੀਂ। ਇਹ ਉੱਥੇ ਹੀ ਚੁੱਪਚਾਪ ਸੌ ਜਾਵੇਗਾ। ਮੈਂ ਕਿਹਾ ਚੱਲ ਠੀਕ ਹੈ ਉਹ ਮੁੰਡਾ ਚੁੱਪਚਾਪ ਰਹਿੰਦਾ ਸੀ ਅਗਲੇ ਦਿਨਾਂ ਸਵੇਰੇ ਮੈਂ ਉਸ ਨੂੰ ਰਸੋਈ ਤੇ ਕੰਮ ਸਮਝਾ ਦਿੱਤੇ ਅਤੇ ਚੁੱਪਚਾਪ ਉਹ ਮੇਰੇ ਦੱਸੇ ਹੋਏ ਕੰਮ ਕਰ ਦਿੰਦਾ ਸੀ ਅਤੇ ਪੂਰੇ ਘਰ ਦੀ ਸਫਾਈ ਵੀ ਕਰ ਦਿੰਦਾ ਸੀ ਮੈਂ ਉਸ ਨੂੰ ਨਾਸ਼ਤਾ ਬਣਾ ਕੇ ਦੇ ਦਿੰਦੀ ਉਹ ਚੁੱਪਚਾਪ ਨਾਸ਼ਤਾ ਕਰ ਲੈਂਦਾ ਮੈਂ ਉਸ ਨੂੰ ਇੱਕ ਦਿਨ ਕਿਹਾ ਤੂੰ ਬੋਲਦਾ ਕਿਉਂ ਨਹੀਂ ਤਾਂ ਉਹ ਕਹਿਣ ਲੱਗਿਆ ਮੈਂ ਤੁਹਾਡੇ ਨਾਲ ਕੀ ਗੱਲ ਕਰ ਸਕਦਾ ਹਾਂ ਮਾਲਕਨ ਮੈਂ ਕਿਹਾ ਕਿ ਤੇਰੇ ਘਰ ਕੋਈ ਨਹੀਂ ਉਹ ਕਹਿਣ ਲੱਗਿਆ ਕਿ ਪਤਾ ਨਹੀਂ ਪਰ ਜਦੋਂ ਮੈਂ ਅੱਖ ਖੋਲੀ ਤਾਂ ਮੈਂ ਆਪਣੇ ਆਪ ਮੁਨਾਥ ਆਸ਼ਰਮ ਵਿੱਚ ਪਾਇਆ ਜਦੋਂ ਮੈਂ 10 ਸਾਲ ਦਾ ਸੀ ਤਾਂ ਇੱਕ ਔਰਤ ਮੈਨੂੰ ਅਨਾਥ ਆਸ਼ਰਮ ਵਿੱਚੋਂ ਇਹ ਕਹਿ ਕੇ ਲੈ ਗਈ ਕਿ ਉਸ ਦੇ ਕੋਈ ਔਲਾਦ ਨਹੀਂ ਹੈ ਅਤੇ ਉਸ ਨੂੰ ਬੱਚਾ ਚਾਹੀਦਾ ਹੈ ਅਤੇ ਉਹ ਕਹਿ ਰਹੀ ਸੀ ਕਿ ਮੈਂ ਇਸ ਨੂੰ ਚੰਗੇ ਸਕੂਲ ਵਿੱਚ ਪੜਾਵਾਂਗੀ ਇਸ ਨੂੰ ਚੰਗੀ ਸਿੱਖਿਆ ਦੇਵਾਂਗੀ ਪਰ 10 ਸਾਲ ਦੀ ਉਮਰ ਵਿੱਚ ਹੀ ਉਸ ਨੇ ਮੈਨੂੰ ਘਰ ਦੇ ਕੰਮਾਂ ਵਿੱਚ ਲਾ ਦਿੱਤਾ। ਛੋਟੇ-ਮੋਟੇ ਸਮਾਨ ਲਈ ਉਹ ਮਾਪਾਂ ਦੇ ਤੋਂ ਹੋਣਾ ਰਿਸ਼ਤੇਦਾਰਾਂ ਦੇ ਅੱਗੇ ਭਾਂਡੇ ਲਾਉਣਾ ਅਤੇ ਮੈਂ ਇਸ ਤਰ੍ਹਾਂ ਦੀ ਜ਼ਿੰਦਗੀ ਹੀ ਗੁਜ਼ਾ ਰਹੀ ਸੀ ਜਦੋਂ ਉਹ ਅਰਥਮਾਰਗੀ ਤਾਂ ਫਿਰ ਉਸ ਦੇ ਪਤੀ ਨੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਅਤੇ ਫਿਰ ਦੂਜੇ ਦਿਨ ਤੋਂ ਹੀ ਮੈਂ ਨੌਕਰ ਦਾ ਕੰਮ ਸ਼ੁਰੂ ਕਰ ਦਿੱਤਾ। ਪਰ ਮੈਨੂੰ ਜਿਸ ਨੇ ਵੀ ਰੱਖਿਆ ਦੋ ਸਮੇਂ ਦੀ ਰੋਟੀ ਲਈ ਹੀ ਰੱਖਿਆ। ਫਿਰ ਇਸ ਤੋਂ ਜ਼ਿਆਦਾ ਕਿਸੇ ਨੇ ਮੈਨੂੰ ਕੁਝ ਨਹੀਂ ਦਿੱਤਾ। ਦੋ ਸਮੇਂ ਦੀ ਰੋਟੀ ਦੇ ਬਦਲੇ ਮੈਂ ਘਰ ਦਾ ਸਾਰਾ ਕੰਮ ਕਰਦਾ ਸੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਅਦਭੁਤ ਹੋਇਆ ਮੈਂ ਉਸ ਨੂੰ ਕਿਹਾ ਕਿ ਤੂੰ ਚਿੰਤਾ ਨਾ ਕਰ ਮੈਂ ਤੈਨੂੰ ਕੁਝ ਪੈਸੇ ਅਤੇ ਦੋ ਸਮੇਂ ਦੀ ਰੋਟੀ ਵੀ ਦੇ ਦਿਆਂਗੀ ਹੁਣ ਮੈਨੂੰ ਉਸ ਬੱਚੇ ਦੀ ਫਿਕਰ ਹੋਣ ਲੱਗੀ ਸੀ ਮੇਰੇ ਪਤੀ ਦੀ ਵੀ ਇੰਨੀ ਜ਼ਿਆਦਾ ਤਨਖਾਹ ਨਹੀਂ ਸੀ ਉਹ ਕਹਿਣ ਲੱਗਿਆ ਨਹੀਂ ਮਾਲਕਿਨ ਜੀ ਹਰਿਆਣ ਦੇਓ ਬਸ ਮੈਨੂੰ ਦੋ ਸਮੇਂ ਦੀ ਰੋਟੀ ਅਤੇ ਘਰ ਵਿੱਚ ਰਹਿਣ ਲਈ ਜਗ੍ਹਾ ਦੇ ਰਹੇ ਹੋ ਮੇਰੇ ਲਈ ਇਹ ਹੀ ਬਹੁਤ ਹੈ ਕਿਹੜਾ ਮੇਰਾ ਕੋਈ ਪਰਿਵਾਰ ਹੈ ਜਿਸ ਦੀ ਮੈਨੂੰ ਚਿੰਤਾ ਹੋਵੇਗੀ ਪਰ ਮੇਰੇ ਦਿਲ ਵਿੱਚ ਉਸ ਮੁੰਡੇ ਲਈ ਹਮਦਰਦੀ ਪੈਦਾ ਹੋਣ ਲੱਗੀ ਪਰ ਮੈਂ ਨਹੀਂ ਜਾਣਦੀ ਸੀ ਕਿ ਇਹ ਹਮਦਰਦੀ ਮੈਨੂੰ ਬਹੁਤ ਮਹਿੰਗੀ ਪੈਣ ਵਾਲੀ ਹੈ ਮੇਰਾ ਪਤੀ ਦੂਜੇ ਸ਼ਹਿਰ ਵਿੱਚ ਰਹਿੰਦਾ ਸੀ ਅਤੇ ਕਿਸੇ ਕੰਪਨੀ ਵਿੱਚ ਕੰਮ ਕਰਦਾ ਸੀ ਉਹ ਜਿਸ ਕੰਪਨੀ ਵਿੱਚ ਕੰਮ ਕਰਦਾ ਸੀ ਉਸ ਦਾ ਮਾਲਿਕ ਮੇਰੇ ਪਤੀ ਨੂੰ ਦੂਜੇ ਸ਼ਹਿਰ ਵਿੱਚ ਆਰਡਰ ਦੇਣ ਲਈ ਭੇਜ ਦਿੰਦਾ ਸੀ ਮੇਰਾ ਪਤੀ ਦੂਜੇ ਸ਼ਹਿਰ ਜਾਂਦਾ ਤਾਂ 3-4 ਦਿਨਾਂ ਬਾਅਦ ਵਾਪਸ ਆਉਂਦਾ ਸੀ ਉਹਨਾਂ ਦਿਨ ਮੈਂ ਘਰ ਵਿੱਚ ਇਕੱਲੀ ਹੁੰਦੀ ਸੀ ਮੇਰੇ ਵਿਆਹ ਨੂੰ 8 ਸਾਲ ਹੋ ਗਏ ਸੀ ਪਰ ਹਜੇ ਤੱਕ ਮੇਰੇ ਕੋਈ ਔਲਾਦ ਨਹੀਂ ਸੀ ਮੈਂ ਸੋਚ ਰਹੀ ਸੀ ਕਿ ਜੇਕਰ ਮੈਂ ਕਿ ਸੇ ਆ ਮਾਥ ਬੱਚੇ ਨਾਲ ਚੰਗਾ ਬਿਹਾਰ ਕਰਾਂਗੀ ਤਾਂ ਹੋ ਸਕਦਾ ਹੈ ਕਿ ਰੱਬ ਨੂੰ ਮੇਰੇ ਤੇ ਤਰਸ ਆ ਜਾਵੇ ਅਤੇ ਉਹ ਮੈਨੂੰ ਕੋਈ ਔਲਾਦ ਦੇ ਦੇਵੇ ਮੈਂ ਸ਼ਾਇਦ ਇਹ ਗਲਤੀ ਕਰ ਬੈਠੀ ਸੀ ਮੇਰਾ ਪਤੀ ਕੁਝ ਦਿਨਾਂ ਲਈ ਕੰਮ ਦੇ سلسلے ਵਿੱਚ ਸ਼ਹਿਰ ਤੋਂ ਬਾਹਰ ਗਿਆ ਸੀ ਘਰ ਵਿੱਚ ਮੈਂ ਸੀ ਫਤੇ ਮੇਰਾ 17 ਸਾਲ ਦਾ ਨੌਕਰ ਸੀ ਜਿਸ ਦਾ ਨਾਮ ਰਾਜੂ ਸੀ ਮੈਂ ਪਹਿਲੀ ਵਾਰ ਉਸ ਨੂੰ ਹੀ 17 ਦੇਖਿਆ ਸੀ ਜਦੋਂ ਮੈਂ ਰਸੋਈ ਵਿੱਚ ਆਟਾ ਗੁੰਨ ਰਹੀ ਸੀ ਤਾਂ ਉਹ ਉਸੇ ਸਮੇਂ ਰਸੋਈ ਵਿੱਚ ਆ ਗਿਆ ਮੈਂ ਰਸੋਈ ਵਿੱਚ ਹਮੇਸ਼ਾ ਬਿਨਾਂ ਦੁਪੱਟੇ ਤੋਂ ਹੀ ਕੰਮ ਕਰਦੀ ਸੀ ਪਰ ਮੈਂ ਨਹੀਂ ਜਾਣਦੀ ਸੀ ਕਿ ਉਸ ਦੀ ਨਿਗਾ ਮੇਰੇ ਲਈ ਇਸ ਤਰ੍ਹਾਂ ਦੀ ਹੋਵੇਗੀ ਮੈਂ ਬਿਨਾਂ ਦੁਪੱਟੇ ਤੋਂ ਆਟਾ ਗੁੰਨ ਰਹੀ ਸੀ ਉਹ ਸ਼ੰਖ ਵਿੱਚ ਰੱਖੇ ਹੋਏ ਭਾਂਡੇ ਤੋਂ ਲੱਗਿਆ ਮੈਂ ਉਸ ਦੇ ਬਰਾਬਰ ਹੀ ਖੜੀ ਸੀ ਅਤੇ ਆਪਣੀਆਂ ਸੋਚਾਂ ਵਿੱਚ ਗੁੰਮ ਸੀ ਜਦੋਂ ਮੈਂ ਉਸ ਵੱਲ ਮੁੜ ਕੇ ਦੇਖਿਆ ਤਾਂ ਮੈਨੂੰ ਉਸ ਦੀਆਂ ਨਜ਼ਰਾਂ ਆਪਣੇ ਸਰੀਰ ਦੇ ਆਰ-ਪਰ ਹੁੰਦੀਆਂ ਹੋਈਆਂ ਮਹਿਸੂਸ ਹੋਈਆਂ ਉਹ ਮੈਨੂੰ ਹੀ ਦੇਖ ਰਿਹਾ ਸੀ ਪਰ ਜਦੋਂ ਮੈਂ ਉਸ ਵੱਲ ਦੇਖਿਆ ਤਾਂ ਉਹ ਮੇਰੇ ਤੋਂ ਨਜ਼ਰਾਂ ਚਰਾ ਕੇ ਭਾਂਡੇ ਤੋਂ ਲੱਗਿਆ ਉਸ ਨੂੰ ਦੇਖ ਕੇ ਪਹਿਲਾਂ ਤਾਂ ਮੈਂ ਘਬਰਾ ਗਈ ਫਿਰ ਮੈਂ ਉਸੇ ਸਮੇਂ ਰਸੋਈ ਦੇ ਦਰਵਾਜ਼ੇ ਤੇ ਲਟਕਿਆ ਹੋਇਆ ਆਪਣਾ ਦੁਪੱਟਾ ਚੱਕਿਆ ਅਤੇ ਉਸ ਨੂੰ ਗਲੇ ਵਿੱਚ ਪਾ ਲਿਆ ਮੈਂ ਆਟਾ ਚੱਕ ਕੇ ਫ੍ਰਿਜ ਵਿੱਚ ਰੱਖ ਦਿੱਤਾ ਤੇ ਜਲਦੀ ਰਸੋਈ ਚੋਂ ਬਾਹਰ ਆਪਣੇ ਕਮਰੇ ਵਿੱਚ ਆ ਗਈ ਮੈਂ ਬੈਠ ਤੇ ਬੈਠ ਕੇ ਸੋਚਣ ਲੱਗੀ ਕਿ ਉਹ 17 ਸਾਲ ਦਾ ਮੁੰਡਾ ਮੈਨੂੰ ਇਸ ਤਰ੍ਹਾਂ ਕਿਉਂ ਦੇਖ ਰਿਹਾ ਸੀ ਪਰ ਫੇਰ ਮੈਂ ਸੋਚਿਆ ਕਿ ਸ਼ਾਇਦ ਇਹ ਮੇਰਾ ਵਹਿਮ ਹੋਵੇਗਾ ਉਹ ਮੈਨੂੰ ਕਿਉਂ ਬੁਰੀਆਂ ਨਜ਼ਰਾਂ ਨਾਲ ਦੇਖੇਗਾ ਪਰ ਇਹ ਗੱਲ ਸੱਚ ਹੈ ਕਿ ਔਰਤ ਆਪਣੇ ਉੱਤੇ ਉਠਣ ਵਾਲੀ ਹਾਰਿਕ ਨਜ਼ਰ ਨੂੰ ਪਹਿਚਾਣ ਜਾਂਦੀ ਹੈ ਮੈਂ ਵੀ ਅੱਜ ਇਸ ਤਰ੍ਹਾਂ ਦਾ ਹੀ ਮਹਿਸੂਸ ਕੀਤਾ ਸੀ ਪਰ ਮੈਂ ਉਸ ਨੂੰ ਛੋਟਾ ਬੱਚਾ ਸਮਝ ਕੇ ਨਜ਼ਰ ਅੰਦਾਜ਼ ਕਰ ਦਿੱਤਾ ਮੈਂ ਨਹੀਂ ਸਮਝਦੀ ਸੀ ਕਿ ਉਹ ਇਸ ਤਰ੍ਹਾਂ ਦੀ ਹਰਕਤ ਵੀ ਕਰ ਸਕਦਾ ਹੈ ਜਿਸ ਤਰ੍ਹਾਂ ਉਸ ਨੇ ਆਪਣੀ ਮਜਬੂਰੀ ਦੇ ਕਿਸੇ ਸਮਾਇ ਸੀ ਔਰ ਮੈਨੂੰ ਉਸ ਦੀਆਂ ਗੱਲਾਂ ਯਾਦ ਆਉਣ ਲੱਗੀਆਂ ਸੀ ਮੈਂ ਆਰਾਮ ਕਰਨ ਤੋਂ ਬਾਅਦ ਜਦੋਂ ਕਮਰੇ ਤੋਂ ਬਾਹਰ ਨਿਕਲੀ ਤਾਂ ਮੈਂ ਦੇਖਿਆ ਕਿ ਉਹ ਘਰ ਦੀ ਸਫਾਈ ਕਰ ਰਿਹਾ ਸੀ ਉਸ ਸਮੇਂ ਮੈਂ ਸੋਫੇ ਤੇ ਬੈਠੀ ਅਤੇ ਉਸ ਨੂੰ ਦੇਖਣ ਲੱਗੀ ਦੇਖਣ ਵਿੱਚ ਮੈਨੂੰ ਉਸ ਵਿੱਚ ਕੋਈ ਵੀ ਬੁਰਾਈ ਨਜ਼ਰ ਨਹੀਂ ਆ ਰਹੀ ਸੀ ਉਹ ਆਪਣੇ ਕੰਮ ਤੱਕ ਮਤਲਬ ਰੱਖਣ ਵਾਲਾ ਸੀ ਮੈਂ ਸੋਚ ਰਹੀ ਸੀ ਕਿ ਸ਼ਾਇਦ ਮੈਂ ਉਸ ਦੇ ਬਾਰੇ ਗਲਤ ਅੰਦਾਜ਼ਾ ਲਾਇਆ ਹੈ ਪਰ ਅੱਜ ਰਾਤ ਖਾਣਾ ਖਾਣ ਤੋਂ ਬਾਅਦ ਉਹ ਕਹਿਣ ਲੱਗਿਆ ਕਿ ਮਾਲਕਿਨ ਅੱਜ ਬਾਹਰ ਬਹੁਤ ਠੰਡੀ ਹਵਾ ਚੱਲ ਰਹੀ ਹੈ ਜੇਕਰ ਤੁਹਾਨੂੰ ਬੁਰਾ ਨਾ ਲੱਗੇ ਤਾਂ ਮੈਂ ਤੁਹਾਡੇ ਕਮਰੇ ਵਿੱਚ ਸੌ ਸਕਦਾ ਹਾਂ ਉਸ ਦੀ ਗੱਲ ਤਾਂ ਠੀਕ ਸੀ ਠੰਡ ਵਾਲਾ ਮੌਸਮ ਸ਼ੁਰੂ ਹੋ ਗਿਆ ਸੀ ਅਤੇ ਹਵਾ ਬਹੁਤ ਠੰਡੀ ਚੱਲ ਰਹੀ ਸੀ ਰਾਤ ਨੂੰ ਬੀੜੇ ਵਿੱਚ ਵੀ ਬਹੁਤ ਠੰਡਾ ਮਹਿਸੂਸ ਹੁੰਦਾ ਸੀ ਮੈਂ ਕਿਹਾ ਤੋ ਮੇਰੇ ਕਮਰੇ ਵਿੱਚ ਕਿੱਥੇ ਸੌਵੇਂਗਾ ਇੱਕ ਕਮਰਾ ਤਾਂ ਮੈਂ ਆਪਣੀ ਸਲਾਈ ਲਈ ਰੱਖਿਆ ਹੈ ਉਸ ਵਿੱਚ ਬਹੁਤ ਜ਼ਿਆਦਾ ਸਮਾਨ ਪਿਆ ਹੈ ਸਿਉਣ ਵਾਲੇ ਕੱਪੜੇ ਅਤੇ ਮਸ਼ੀਨ ਪਈ ਹੈ ਉਹ ਕਮਰਾ ਵੀ ਬਹੁਤ ਛੋਟਾ ਹੈ ਉਹ ਕਹਿਣ ਲੱਗਿਆ ਮਾਲਕੀ ਨਾ ਬਾਹਰ ਠੰਡ ਹੈ ਅਤੇ ਮੇਰੇ ਕੋਲ ਮੋٹے ਕੱਪੜੇ ਵੀ ਨਹੀਂ ਹਨ ਉਸ ਦੀ ਗੱਲ ਸੁਣ ਕੇ ਮੈਨੂੰ ਉਸ ਤੇ ਤਰਸ ਆ ਗਿਆ ਮੈਂ ਉਸ ਨੂੰ ਆਪਣੇ ਕਮਰੇ ਵਿੱਚ ਸੌਣ ਦੀ ਇਜਾਜ਼ਤ ਦੇ ਦਿੱਤੀ ਪਰ ਉਸ ਸਮੇਂ ਮੈਂ ਉਸ ਦੇ ਚਿਹਰੇ ਤੇ ਅਜੀਬ ਜਿਹੀ ਖੁਸ਼ੀ ਦੇਖ ਰਹੀ ਸੀ ਉਹ ਸਨੇ ਜਲਦੀ ਨਾਲ ਆਪਣਾ ਬਿਸਤਰਾ ਚੱਕ ਕੇ ਆ ਤੇ ਮੇਰੇ ਕਮਰੇ ਵਿੱਚ ਬਿਸ਼ਾ ਕੇ ਬਹਿ ਗਿਆ ਮੈਨੂੰ ਹਨੇਰੇ ਵਿੱਚ ਸੌਣ ਦੀ ਆਦਤ ਸੀ ਇਸ ਲਈ ਮੈਂ ਸੌਣ ਤੋਂ ਪਹਿਲਾਂ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਅਤੇ ਫਿਰ ਮੈਂ ਹੌਲੀ-ਹੌਲੀ ਡੂੰਘੀ ਨੀਂਦ ਵਿੱਚ ਸੌਂ ਗਈ ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰਾ ਸਿਰ ਬਹੁਤ ਭਾਰੀ ਹੋ ਰਿਹਾ ਸੀ ਜਦੋਂ ਮੈਂ ਦੇਖਿਆ ਤਾਂ ਸਵੇਰੇ ਦੇ 9:00 ਬਜ ਚੁੱਕੇ ਸਨ ਪਰ ਫਿਰ ਵੀ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੀ ਨੀਂਦ ਪੂਰੀ ਨਾ ਹੋਈ ਹੋਵੇ ਜਦੋਂ ਮੈਂ ਬਾਹਰ ਉੱਠ ਕੇ ਦੇਖਿਆ ਤਾਂ ਬਾਥਰੂਮ ਵਿੱਚ ਪਾਣੀ ਦੀ ਗੰਦੀ ਆਵਾਜ਼ ਆ ਰਹੀ ਸੀ ਮੈਂ ਜਦੋਂ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਰਾਜੂ ਦਾ ਬਿਸਤਰਾ ਉੱਥੇ ਨਹੀਂ ਮਤਲਬ ਉਹ ਉੱਠ ਗਿਆ ਸੀ ਅੱਜ ਉਹ ਮੇਰੀ ਇਜਾਜ਼ਤ ਦੇ ਬਿਨਾ ਮੇਰਾ ਬਾਥਰੂਮ ਇਸਤੇਮਾਲ ਕਰ ਰਿਹਾ ਸੀ ਇਹ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਮੈਂ ਸੋਚਿਆ ਕਿ ਜਦੋਂ ਵੀ ਉਹ ਬਾਹਰ ਆਵੇਗਾ ਮੈਂ ਉਸ ਦੀ ਚੰਗੀ ਕਲਾਸ ਲਮਾ ਲਈ ਅਤੇ ਉਸ ਨੂੰ ਕਹਾਂਗੀ ਕਿ ਅੱਜ ਤੋਂ ਬਾਅਦ ਉਹ ਮੇਰੇ ਕਮਰੇ ਦਾ ਬਾਥਰੂਮ ਇਸਤੇਮਾਲ ਨਾ ਕਰੇ ਜਦੋਂ ਉਹ ਨਹਾ ਕੇ ਬਾਹਰ ਨਿਕਲਿਆ ਤਾਂ ਅਜੀਬ ਜਿਹੀ ਮੁਸਕਰਾਹਟ ਉਸ ਦੇ ਚਿਹਰੇ ਤੇ ਝਲਕ ਰਹੀ ਸੀ ਮੈਨੂੰ ਉਸ ਸਮੇਂ ਅਹਿਸਾਸ ਹੋਇਆ ਕਿ ਮੇਰੇ ਬਾਲ ਖੁੱਲੇ ਹੋਏ ਹਨ ਪਾਰੋ ਜਦੋਂ ਮੈਂ ਰਾਤ ਨੂੰ ਸੋਈ ਸੀ ਤਾਂ ਮੈਂ ਆਪਣੇ ਬਾਲਾਂ ਨੂੰ ਚੰਗੀ ਤਰ੍ਹਾਂ ਬੰਨਿਆ ਹੋਇਆ ਸੀ ਮੈਂ ਚੰਗੀ ਤਰ੍ਹਾਂ ਆਪਣੇ ਬਾਲਾਂ ਦਾ ਜੂڑا ਬਣਾਇਆ ਤੇ ਫਿਰ ਜਦੋਂ ਆਪਣਾ ਦੁਪੱਟਾ ਚੱਕਣ ਲੱਗੀ ਤਾਂ ਬੈੱਡ ਦੀ ਚਾਦਰ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ ਚਾਦਰ ਪੂਰੀ ਤਰ੍ਹਾਂ ਵਿਖਰੀ ਹੋਈ ਸੀ ਜਦੋਂ ਕਿ ਮੈਂ ਤਾਂ ਇੱਕ ਕੋਨੇ ਤੇ ਹੀ ਪਈ ਰਹਿੰਦੀ ਸੀ ਪਰ ਚਾਦਰ ਨੂੰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਬੈੱਡ ਤੇ ਕੁਸ਼ਤੀ ਕਰਕੇ ਉੱਠਿਆ ਹੋਵੇ ਇਹ ਗੱਲ ਮੇਰੇ ਹੋਸ਼ ਉਡਾਉਣ ਲਈ ਕਾਫੀ ਸੀ ਜਦੋਂ ਉਹ ਰੋਆ ਮੇਰੇ ਕਮਰੇ ਚੋਂ ਬਾਹਰ ਨਿਕਲਣ ਲੱਗਿਆ ਤਾਂ ਮੈਂ ਉਸ ਨੂੰ ਕਿਹਾ ਕਿ ਮੇਰੀ ਗੱਲ ਸੁਣੋ ਉਹ ਕਹਿਣ ਲੱਗਿਆ ਜੀ ਮਾਲਕੀਨ ਮੈਂ ਉਸ ਨੂੰ ਪੁੱਛਿਆ ਕਿ ਰਾਤ ਨੂੰ ਤੂੰ ਕਿੱਥੇ ਸੁੱਤਾ ਸੀ ਇਹ ਸਵਾਲ ਤੇ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ ਤੂੰ ਕਹਿਣ ਲੱਗਿਆ ਕਿ ਮਾਲਕਨ ਮੈਂ ਤਾਂ ਤੁਹਾਡੇ ਸਾਹਮਣੇ ਜ਼ਮੀਨ ਉੱਤੇ ਬਿਸਤਰਾ ਲਾ ਕੇ ਸੁੱਤਾ ਸੀ ਕੀ ਹੋਇਆ ਤੁਸੀਂ ਇਸ ਤਰ੍ਹਾਂ ਕਿਉਂ ਪੁੱਛ ਰਹੇ ਹੋ ਮੈਂ ਕਿਹਾ ਕੁਝ ਨਹੀਂ ਤੂੰ ਜਾ ਪਰ ਮੈਂ ਫਿਰ ਉਸ ਨੂੰ ਰੋਕਿਆ ਅਤੇ ਕਿਹਾ ਕਿ ਅੱਜ ਤੋਂ ਬਾਅਦ ਮੇਰੇ ਬਿਨਾਂ ਪੁੱਛੇ ਮੇਰਾ ਬਾਥਰੂਮ ਇਸਤੇਮਾਲ ਨਾ ਕਰੇ। ਉਹ ਕਹਿਣ ਲੱਗਿਆ ਮਾਲਕੀ ਨ ਸੋਰੀ ਮੈਂ ਅੱਜ ਤੋਂ ਬਾਅਦ ਤੁਹਾਡਾ ਬਾਥਰੂਮ ਇਸਤੇਮਾਲ ਨਹੀਂ ਕਰਾਂਗਾ। ਇੰਨਾ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੈਂ ਮਹਿਸੂਸ ਕੀਤਾ ਕਿ ਮੇਰੀ ਕਮਰੇ ਵਿੱਚ ਹਲਕਾ ਜਿਹਾ dard ਸੀ। ਮੈਨੂੰ ਥਕਾਵਟ ਹੋ ਰਹੀ ਸੀ। ਮੇਰਾ ਦਿਲ ਨਹੀਂ ਕਰ ਰਿਹਾ ਸੀ ਕਿ ਮੈਂ ਉੱਠ ਕੇ ਘਰ ਦੇ ਕੰਮ ਕਰਾਂ। ਮੈਂ ਵਾਪਸ ਆਪਣੇ ਕਮਰੇ ਵਿੱਚ ਜਾ ਕੇ ਬੈਠ ਗਿਆ। ਤੇ ਰਾਜੂ ਨੂੰ ਆਵਾਜ਼ ਮਾਰੀ ਉਹ ਉਸੇ ਸਮੇਂ ਹੀ ਮੇਰੇ ਕਮਰੇ ਵਿੱਚ ਆ ਗਿਆ ਤੇ ਕਹਿਣ ਲੱਗਾ ਜੀ ਮਾਲਕਨ ਮੈਂ ਉਸ ਨੂੰ ਕਿਹਾ ਕਿ ਮੇਰੇ ਲਈ ਇੱਕ ਕੱਪ ਚਾਹ ਬਣਾ ਦੇ ਅੱਜ ਮੇਰੀ ਤਬੀਅਤ ਤਾਂ ਠੀਕ ਨਹੀਂ ਹੈ ਉਹ ਕਹਿਣ ਲੱਗਾ ਹਾਂ ਮਾਲਕੀ ਨੇ ਇਸ ਤਰ੍ਹਾਂ ਦੇ ਕੰਮ ਵਿੱਚ ਕਦੇ-ਕਦੇ ਤਾਂ ਵੀਤ ਖਰਾਬ ਹੋ ਜਾਂਦੀ ਹੈ ਮੈਂ ਸੋਚਣ ਲੱਗੀ ਕਿ ਮੈਂ ਇਸ ਤਰ੍ਹਾਂ ਦਾ ਵੀ ਕਿਹੜਾ ਕੰਮ ਕੀਤਾ ਹੈ ਜੋ ਰਾਜੂ ਮੈਨੂੰ ਇਸ ਤਰ੍ਹਾਂ ਬੋਲ ਕੇ ਚਲਾ ਗਿਆ ਹੈ ਜਦੋਂ ਮੈਂ ਕਮਰੇ ਤੋਂ ਬਾਹਰ ਗਈ ਤਾਂ ਰਾਜੂ ਆਪਣੇ ਕਮਰੇ ਵਿੱਚ ਬੀਜੀ ਸੀ ਮੈਂ ਆਪਣੇ ਪਤੀ ਨੂੰ ਫੋਨ ਕੀਤਾ ਤੇ ਕਿਹਾ ਕਿ ਤੁਸੀਂ ਕਦੋਂ ਵਾਪਸ ਆਵੋਗੇ ਉਹ ਕਹਿਣ ਲੱਗਿਆ ਕਿ ਕੀ ਹੋਇਆ ਹਜੇ ਤਾਂ ਮੈਨੂੰ ਗਏ ਨੂੰ ਦੋ ਹੀ ਦਿਨ ਹੋਏ ਹਨ ਤੁਹਾਨੂੰ ਪਤਾ ਹੈ ਨਾ ਜਦੋਂ ਮੈਂ ਦੂਜੇ ਸ਼ਹਿਰ ਵਿੱਚ ਜਾਂਦਾ ਹਾਂ ਤਾਂ ਮੈਨੂੰ ਦੋ ਤਿੰਨ ਦਿਨ ਲੱਗ ਜਾਂਦੇ ਹਨ ਪਹਿਲਾਂ ਤਾਂ ਤੂੰ ਇਸ ਤਰ੍ਹਾਂ ਦੇ ਸਵਾਲ ਨਹੀਂ ਕਰਦੀ ਸੀ ਸੋਨੀ ਦੀ ਗੱਲ ਵੀ ਠੀਕ ਸੀ ਪਰ ਪਤਾ ਨਹੀਂ ਅੱਜ ਮੈਨੂੰ ਕਿਉਂ ਜਿਹਾ ਲੱਗ ਰਿਹਾ ਸੀ ਉਹ ਕਹਿਣਾ ਲੱਗ ਗਿਆ ਕਿ ਫੋਨ ਕੱਟ ਦਿਓ ਮੈਂ ਮੀਟਿੰਗ ਵਿੱਚ ਵੀਜੀ ਹਾਂ ਮੈਂ ਤੁਹਾਨੂੰ ਰਾਤ ਨੂੰ ਫੋਨ ਕਰਾਂਗਾ ਅਤੇ ਫੇਰ ਪੁੱਛਣ ਲੱਗਿਆ ਕਿ ਰਾਜੂ ਠੀਕ ਤਰ੍ਹਾਂ ਨਾਲ ਕੰਮ ਕਰ ਰਿਹਾ ਹੈ ਮੇਰੀ ਆਵਾਜ਼ ਸੁਣ ਕੇ ਉਹ ਕਹਿਣਾ ਲੱਗ ਗਿਆ ਕਿ ਤੁਹਾਡੀ ਕਬੀਤ ਤਾਂ ਠੀਕ ਹੈ ਤੈਨੂੰ ਮੈਨੂੰ ਤਾਂ ਠੀਕ ਨਹੀਂ ਲੱਗ ਰਹੀ ਕੀ ਹੋਇਆ ਤੁਹਾਨੂੰ ਅਸੀਂ ਦੋਵੇਂ ਪਤੀ ਪਤਨੀ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ ਅਤੇ ਅਸੀਂ ਇੱਕ ਦੂਜੇ ਦੇ ਲਹਿਜੇ ਤੋਂ ਹੀ ਪਹਿਚਾਣ ਜਾਂਦੇ ਸੀ ਕਿ ਸਾਹਮਣੇ ਬਾਲਾ ਪਰੇਸ਼ਾਨ ਹੈ ਜਾ ਨਹੀਂ ਮੈਂ ਲੰਮਾ ਸਾਹ ਲਿਆ ਤੇ ਆਪਣੀ ਪਤੀ ਨੂੰ ਕਿਹਾ ਕਿ ਕੁਝ ਨਹੀਂ ਕੱਲ ਤੋਂ ਮੇਰੀ ਤਬੀਅਤ ਥੋੜੀ ਖਰਾਬ ਹੋ ਰਹੀ ਹੈ ਮੇਰਾ ਸਰੀਰ ਥੱਕਿਆ ਥੱਕਿਆ ਮਹਿਸੂਸ ਹੋ ਰਿਹਾ ਹੈ ਸਾਹਮਣੇ ਖੜਾ ਹੋਇਆ ਰਾਜੂ ਨੇ ਅੱਖਾਂ ਫਾੜ ਫਾੜ ਕੇ ਦੇਖ ਰਿਹਾ ਸੀ ਉਸ ਦੀਆਂ ਨਜ਼ਰਾਂ ਮੇਰੇ ਵਜੂਦ ਉੱਤੇ ਪੈਂਦੀਆਂ ਹੋਈਆਂ ਮਹਿਸੂਸ ਇਹ ਸਾਡੇ ਪਤੀ ਪਤਨੀ ਦਾ ਮਸਲਾ ਸੀ ਇਸ ਲਈ ਮੈਂ ਉੱਥੇ ਉੱਠ ਕੇ ਇਹ ਸਾਡੇ પતિ ਪਤਨੀ ਦਾ ਮਸਲਾ ਸੀ ਇਸ ਲਈ ਮੈਂ ਉੱਥੋਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ ਥੋੜਾ ਸਮਾਂ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਫੋਨ ਰੱਖ ਦਿੱਤਾ ਕਿਉਂਕਿ ਉਹਨਾਂ ਦੀ ਮੀਟਿੰਗ ਸੀ ਮੈਂ ਆਪਣੇ ਕਮਰੇ ਵਿੱਚ ਜਾ ਕੇ ਬੈੱਡ ਤੇ ਪੈ ਗਈ ਥੋੜੇ ਸਮੇਂ ਬਾਅਦ ਦਰਵਾਜ਼ਾ ਖੁੱਲਿਆ ਅਤੇ ਸਾਹਮਣੇ ਰਾਜੂ ਸੀ ਉਹ ਕਹਿਣ ਲੱਗਿਆ ਮਾਲਕੀਨ ਕੀ ਹੋਇਆ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਮੈਂ ਆਪਣੀ ਮੈਂ ਆਪਣੀ ਅੱਖਾਂ ਬੰਦ ਕਰਕੇ ਨਾ ਵਿੱਚ ਸਿਰ ਹਿਲਾਇਆ ਅਤੇ ਕਿਹਾ ਨਹੀਂ ਬਸ ਪੂਜਾ ਸਮਾਂ ਆਰਾਮ ਕਰਨਾ ਚਾਹੁੰਦੀ ਹਾਂ ਮੈਂ ਮੈਂ ਮੈਸੇਜ ਉਸ ਕਰ ਰਹੀ ਸੀ ਕਿ ਜਿਵੇਂ ਉਹ ਦਰਵਾਜ਼ੇ ਦੇ ਕੋਲ ਖੜਾ ਹੋਇਆ ਮੈਨੂੰ ਨਹੀਂ ਦੇਖ ਰਿਹਾ ਹੋਵੇ ਉਹ ਮੇਰੇ ਕੋਲ ਆ ਗਿਆ ਅਤੇ ਕਹਿਣ ਲੱਗਿਆ ਮਾਲਕੀ ਨੂੰ ਮੈਨੂੰ ਲੱਗਦਾ ਹੈ ਤੁਹਾਡੀ ਤਬੀਤ ਠੀਕ ਨਹੀਂ ਹੈ ਮੈਂ ਤੁਹਾਡੇ ਸਿਰ ਦੀ ਮਾਲਿਸ਼ ਕਰ ਦਿੰਦਾ ਹਾਂ ਮੈਂ ਬਹੁਤ ਚੰਗੀ ਮਾਲਿਸ਼ ਕਰਤਾ ਹਾਂ ਪਰ ਮੈਂ ਉਸ ਨੂੰ ਮਨਾ ਕਰ ਦਿੱਤਾ ਮੈਂ ਉਸ ਨੂੰ ਕਿਹਾ ਕਿ ਮੇਰੇ ਲਈ ਬਸ ਇੱਕ ਕੱਪ ਅਦਰਕ ਵਾਲੀ ਚਾਹ ਬਣਾ ਦੇ ਸ਼ਾਇਦ ਉਸ ਨਾਲ ਮੇਰਾ ਸਿਰ ਠੀਕ ਹੋ ਜਾਵੇ ਉਹ ਚਲਾ ਗਿਆ ਥੋੜੇ ਸਮੇਂ ਬਾਅਦ ਉਹ ਚਾਹ ਬਣਾ ਕੇ ਲੈ ਕੇ ਆਇਆ ਪਾਰੇ ਮੈਨੂੰ ਚਾਹ ਪੀਣ ਵਿੱਚ ਕੋੜੀ ਲੱਗ ਰਹੀ ਸੀ ਸ਼ਾਇਦ ਉਸ ਨੇ ਅਦਰਕ ਜ਼ਿਆਦਾ ਪਾ ਦਿੱਤੀ ਸੀ ਪਾਰੇ ਚਾਹ ਪੀਣ ਤੋਂ ਬਾਅਦ ਮੈਨੂੰ ਸਕੂਨ ਜਿਹਾ ਮਹਿਸੂਸ ਹੋਇਆ ਚਾਹ ਪੀ ਕੇ ਮੈਂ ਗੂੜੀ ਨੀਂਦ ਵਿੱਚ ਸੌਂ ਗਈ ਮੈਨੂੰ ਇਸ ਗੱਲ ਦੀ ਬਿਲਕੁਲ ਵੀ ਪਰਵਾਹ ਨਹੀਂ ਸੀ ਕਿਉਂਕਿ ਮੈਨੂੰ ਰਾਜੂ ਤੇ ਬਹੁਤ ਪਰਵਾਹ ਸੀ ਉਸ ਨੇ ਮੇਰੀ ਮੌਜੂਦਗੀ ਵਿੱਚ ਵੀ ਪੂਰੇ ਘਰ ਨੂੰ ਬਹੁਤ ਚੰਗੇ ਤਰੀਕੇ ਨਾਲ ਜਦੋਂ ਮੇਰੀ ਅੱਖ ਖੁੱਲ੍ਹੀ ਮੈਂ ਕੜੀ ਵਾਲਾ ਦੇਖਿਆ ਤਾਂ 10 ਵੱਜ ਚੁੱਕੇ ਸਨ ਭੁੱਖ ਦੇ ਕਾਰਨ ਮੇਰੀ ਹਾਲਤ ਖਰਾਬ ਹੋ ਰਹੀ ਸੀ ਮੈਂ ਸਵੇਰ ਦਾ ਇੱਕ ਕੱਪ ਚਾਹ ਤੋਂ ਬਿਨਾ ਕੁਝ ਨਹੀਂ ਪੀਤਾ ਸੀ ਰਾਜੂ ਮੈਨੂੰ ਦੇਖ ਕੇ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ ਮਾਲਕੀਨ ਹੁਣ ਤੁਹਾਡੀ ਤਬੀਅਤ ਕਿਵੇਂ ਹੈ ਜੇਕਰ ਤੁਹਾਡੀ ਤਬੀਅਤ ਠੀਕ ਹੈ ਤਾਂ ਮੈਂ ਤੁਹਾਡੇ ਲਈ ਖਾਣਾ ਲਗਾ ਦੇਵਾਂ ਮੈਂ ਉਸ ਨੂੰ ਕਿਹਾ ਉਹ ਸਮਾਂ ਦੇਖਿਆ ਹੈ 10 ਵੱਜ ਗਏ ਹਨ ਤੂੰ ਮੈਨੂੰ ਜਗਾਇਆ ਕਿਉਂ ਨਹੀਂ ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਿਆ ਕਿ ਮਾਲਕੀਨ ਸੌਂਦੇ ਹੋਏ ਤੁਸੀਂ ਬਹੁਤ ਪਿਆਰੇ ਲੱਗ ਰਹੇ ਸੀ ਇਸ ਲਈ ਮੈਂ ਤੁਹਾਨੂੰ ਜਗਾਉਣਾ ਠੀਕ ਨਹੀਂ ਸਮਝਿਆ ਮਹਾਰਾਣੀ ਨਾਲ ਉਸ ਵੱਲ ਦੇਖਣ ਲੱਗੀ ਅਤੇ ਕਿਹਾ ਕਿ ਕੀ ਮਤਲਬ ਹੈ ਤੇਰਾ ਉਹ ਕਹਿਣ ਲੱਗਾ ਮਾਲਕੀ ਨੂੰ ਤੁਸੀਂ ਬਹੁਤ ਸਕੂਨ ਦੀ ਨੀਂਦ ਲੈ ਰਹੇ ਸੀ ਇਸ ਲਈ ਮੈਂ ਤੁਹਾਨੂੰ ਜਗਾਇਆ ਨਹੀਂ ਅਤੇ ਵੈਸੇ ਵੀ ਮੈਂ ਤੁਹਾਡਾ ਨੌਕਰ ਹਾਂ ਮੈਂ ਘਰ ਦੇ ਸਾਰੇ ਕੰਮ ਕਰ ਦਿੱਤੇ ਸੀ ਫਿਰ ਰਾਜੂ ਨੇ ਟੇਬਲ ਤੇ ਖਾਣਾ ਲਗਾ ਦਿੱਤਾ ਸੱਚ ਮੁੱਚ ਉਸ ਦੇ ਹੱਥ ਵਿੱਚ ਜਾਦੂ ਸੀ ਉਸ ਨੇ ਬਹੁਤ ਹੀ ਚੰਗਾ ਖਾਣਾ ਬਣਾਇਆ ਸੀ ਉਸ ਦਿਨ ਮੈਂ ਪੇਟ ਭਰ ਕੇ ਖਾਣਾ ਖਾਧਾ ਉਹ ਦੂਰ ਖੜਾ ਹੋਇਆ ਮੈਨੂੰ ਹੀ ਦੇਖ ਰਿਹਾ ਸੀ ਮੈਂ ਉਸ ਨੂੰ ਕੁਰਸੀ ਤੇ ਬੈਠਣ ਲਈ ਕਿਹਾ ਉਸ ਸਮੇਂ ਹੀ ਮੇਰੇ ਪਤੀ ਦਾ ਫੋਨ ਆ ਗਿਆ ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਆਪਣੇ ਪਤੀ ਨਾਲ ਗੱਲ ਕਰਨ ਲੱਗੀ 2 ਘੰਟੇ ਹੋ ਗਏ ਸੀ ਮੈਨੂੰ ਆਪਣੇ ਪਤੀ ਨਾਲ ਫੋਨ ਤੇ ਗੱਲ ਕਰਦੇ ਨੂੰ ਰਾਜੂ ਬਾਹਰ ਦਰਵਾਜ਼ੇ ਤੇ ਖੜਾ ਉੱਚੀ ਬੋਲ ਰਿਹਾ ਸੀ ਕਿ ਮਾਲਕੇ ਨੂੰ ਹੁਣ ਕਿੰਨੀ ਦੇਰ ਤੱਕ ਗੱਲ ਕਰੋਗੇ ਮੈਨੂੰ ਨੀਂਦ ਆ ਰਹੀ ਹੈ ਯਕੀਨਨ ਉਸ ਦੀ ਗੱਲ ਮੇਰੇ ਪਤੀ ਨੇ ਸੁਣ ਲਈ ਸੀ ਮੇਰਾ ਪਤੀ ਕਹਿਣ ਲੱਗਿਆ ਕਿ ਰਾਜੂ ਕਿੱਥੇ ਸੌਣ ਦੀ ਗੱਲ ਕਰ ਰਿਹਾ ਹੈ ਮੈਂ ਉਸ ਨੂੰ ਕੀ ਜਵਾਬ ਦਿੰਦੀ ਮੈਂ ਗੱਲ ਨੂੰ ਸੰਭਾਲਦੇ ਹੋਏ ਕਿਹਾ ਕਿ ਤੁਝੇ ਨਹੀਂ ਬਾਹਰ ਠੰਡੂੰਦੀ ਹੈ 2-3 ਦਿਨਾਂ ਤੋਂ ਬਾਹਰ ਠੰਡ ਵੀ ਵੱਧ ਗਈ ਹੈ ਇਸ ਲਈ ਉਹ ਕਮਰੇ ਵਿੱਚ ਹੀ ਸੌਂਦਾ ਹੈ ਕੱਲ ਰਾਤ ਉਹ ਇੱਥੇ ਮੇਰੇ ਕਮਰੇ ਵਿੱਚ ਹੀ ਜ਼ਮੀਨ ਤੇ ਬਿਸਤਰਾ ਵਿਛਾ ਕੇ ਸੌਂ ਗਿਆ ਸੀ ਉਹ ਪੂਜਾ ਸਮੇਂ ਤੱਕ ਚੁੱਪ ਰਿਹਾ ਤੇ ਫਿਰ ਕਹਿਣ ਲੱਗਿਆ ਕਿ ਰਾਤ ਨੂੰ ਸਿਰ ਤੇ ਚੜਾਉਣ ਦੀ ਜ਼ਰੂਰਤ ਨਹੀਂ ਹੈ ਉਸ ਨੂੰ ਬਾਹਰ ਵਿਹੜੇ ਵਿੱਚ ਹੀ ਸੌਣ ਲਈ ਕਹਿ ਦਿਓ ਹੁਣ ਇੰਨੀ ਵੀ ਠੰਡ ਨਹੀਂ ਹੈ ਤੁਸੀਂ ਘਰ ਦਾ ਦੂਜਾ ਕਮਰਾ ਵਿਲਾ ਕਰ ਦਿਓ ਉਹ ਉੱਥੇ ਹੀ ਆਪਣਾ ਬਿਸਤਰਾ ਵਿਛਾ ਕੇ ਸੌਂ ਜਾਇਆ ਕਹਿੰਦਾ ਮੈਂ ਆਪਣੇ ਪਤੀ ਦੀ ਗੱਲ ਸਮਝ ਗਈ ਸੀ ਮੈਂ ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹ ਬਾਹਰ ਆਈ ਅਤੇ ਰਾਜੂ ਨੂੰ ਕਿਹਾ ਕਿ ਤੂੰ ਇੱਥੇ 베ੜੇ ਵਿੱਚ ਹੀ ਆਪਣਾ ਦੇਸ ਤਰਾ ਵਿਛਾ ਕੇ ਸੌਂਦਾ ਮੈਂ ਤੈਨੂੰ ਆਪਣੇ ਕਮਰੇ ਵਿੱਚ ਨਹੀਂ ਰੱਖ ਸਕਦੀ ਤੇਰੇ ਕਾਰਨ ਮੈਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਮੇਰੀ ਗੱਲ ਸੁਣ ਕੇ ਉਸ ਨੇ ਲੰਬਾ ਸਾਹ ਲਿਆ ਅਤੇ ਮੈਨੂੰ ਦੇਖਿਆ ਅਤੇ ਫਿਰ ਉਹ ਕਹਿਣ ਲੱਗਿਆ ਕਿ ਠੀਕ ਹੈ ਮੈਂ ਤਾਂ ਤੁਹਾਨੂੰ ਆਪਣੀ ਮਾਲਕੀਨ ਸਮਝਦਾ ਸੀ ਪਰ ਤੁਹਾਨੂੰ ਤਾਂ ਮੇਰੇ ਤੇ ਵਿਸ਼ਵਾਸ ਹੀ ਨਹੀਂ ਆ ਅਜਿਹਾ ਕਹਿੰਦੇ ਹੋਏ ਉਸ ਦੀਆਂ ਅੱਖਾਂ ਵਿੱਚ ਮੋٹے ਮੱਟੇ ਹੰਝੂ ਆ ਗਏ ਇਸ ਸਮੇਂ ਮੈਂ ਬਹੁਤ ਸ਼ਰਮਿੰਦਗੀ ਮਹਿਸੂਸ ਕਰ ਰਹੀ ਸੀ ਇਹ ਬਹੁਤ ਬੋਲਾਪਾਲਾ ਸੀ ਮੈਂ ਇਸਤੇ ਕਿਵੇਂ ਸ਼ੱਕ ਕਰ ਸਕਦੀ ਸੀ ਪਰ ਇਹ ਮੇਰੇ ਪਤੀ ਦਾ ਹੁਕਮ ਸੀ ਜੋ ਉਸ ਦੀ ਗੈਰ ਮੌਜੂਦਗੀ ਵਿੱਚ ਮੰਨਣਾ ਮੇਰੇ ਲਈ ਜ਼ਰੂਰੀ ਸੀ ਮੈਂ ਉਸ ਨੂੰ ਕਿਹਾ ਨਹੀਂ ਅਜੇ ਹੀ ਕੋਈ ਗੱਲ ਨਹੀਂ ਹੈ ਪਰ ਫੇਰ ਵੀ ਤੂੰ ਇੱਥੇ ਵਿਹੜੇ ਵਿੱਚ ਸੌਂ ਜਾ ਅਤਿ ਹਾਂ ਸਵੇਰੇ ਉੱਠ ਕੇ ਨਾਸ਼ਤਾ ਬਣਾਉਣ ਦੀ ਜ਼ਰੂਰਤ ਨਹੀਂ ਹੈ ਮੈਂ ਖੁਦ ਬਣਾ ਲਵਾਂਗੀ ਉਸ ਨੂੰ ਇਹ ਸਭ ਕਹਿਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਚਲੀ ਗਈ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਇੰਨਾ ਸੌਣ ਤੋਂ ਬਾਅਦ ਵੀ ਮੈਨੂੰ ਹੁਣ ਨੀਂਦ ਬਹੁਤ ਆ ਰਹੀ ਸੀ ਮੈਂ ਆਪਣੇ ਕਮਰੇ ਵਿੱਚ ਲਾਈਟ ਜਗਾ ਕੇ ਕਹਾਣੀਆਂ ਦੀ ਕਿਤਾਬ ਪੜ੍ਹਨ ਲੱਗੀ ਪਰ ਪਤਾ ਨਹੀਂ ਕਿਉਂ ਅੱਜ ਨੀਂਦ ਨੇ ਮੈਨੂੰ ਬਹੁਤ ਸੌਂਨ ਕਰ ਦਿੱਤਾ ਸੀ ਅਤੇ ਮੈਂ ਬੈਠੇ-ਬੈਠੇ ਹੀ ਸੌਂ ਗਈ ਰਾਤ ਦਾ ਪਤਾ ਨਹੀਂ ਕਿਹੜਾ ਸਮਾਂ ਸੀ ਜਦੋਂ ਮੇਰੀ ਅੱਖ ਖੁੱਲੀ ਪਰ ਮੈਂ ਇਹ ਸਮਝ ਰਹੀ ਸੀ ਕਿ ਮੇਰਾ ਪਤੀ ਮੇਰੇ ਕੋਲ ਮੌਜੂਦ ਹੈ ਹਾਰਾ ਜਦੋਂ ਮੈਂ ਅੱਖ ਖੋਲ ਕੇ ਉਹ ਮੰਜ਼ਰ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ ਮੇਰਾ ਪਤੀ ਤਾਂ ਘਰ ਵਿੱਚ ਮੌਜੂਦ ਨਹੀਂ ਸੀ ਅਤੇ ਜੋ ਮੰਜ਼ਰ ਮੈਂ ਦੇਖਿਆ ਉਸ ਨੂੰ ਦੇਖਣ ਤੋਂ ਬਾਅਦ ਮੈਂ ਹੈਰਾਨ ਰਹਿ ਗਈ ਕਿਉਂਕਿ ਰਾਜੂ ਦਵੇ ਦਵੇ ਪੈਰਾਂ ਨਾਲ ਆਪਣੀ ਸ਼ਰਟ ਚੱਕ ਕੇ ਕਮਰੇ ਤੋਂ ਬਾਹਰ ਜਾ ਰਿਹਾ ਸੀ ਉਸ ਦੇ ਇਸ ਤਰ੍ਹਾਂ ਦੇ ਰਵੱਈਏ ਤੋਂ ਮੈਂ ਜਿੰਨੀ ਹੈਰਾਨ ਹੁੰਦੀ ਉਹਨਾਂ ਹੀ ਘੱਟ ਸੀ ਉਸ ਸਮੇਂ ਇਹ ਸਭ ਦੇਖ ਕੇ ਤਾਂ ਮੇਰੇ ਰੋਂਗਟੇ ਖੜੇ ਹੋ ਗਏ ਸੀ ਉਸ ਨੇ ਮੇਰੀ ਇੱਜ਼ਤ ਨੂੰ ਬਰਬਾਦ ਕਰ ਦਿੱਤਾ ਹੁਣ ਮੈਨੂੰ ਰਾਜੂ ਤੋਂ ਡਰ ਲੱਗਣ ਲੱਗਿਆ। ਅੱਜ ਮੇਰਾ ਪੂਰਾ ਸਰੀਰ ਦਰਦ ਨਾਲ ਚਕਣਾ ਸ਼ੁਰੂ ਹੋ ਰਿਹਾ ਸੀ। ਉਸ ਨੇ ਮੇਰੇ ਨਾਲ ਬਿਲਕੁਲ ਵੀ ਚੰਗਾ ਨਹੀਂ ਕੀਤਾ ਸੀ। ਮੈਂ ਜਲਦੀ ਉੱਠ ਕੇ ਬਾਥਰੂਮ ਵਿੱਚ ਚਲੀ ਗਈ। ਉਸੇ ਸਮੇਂ ਮੈਨੂੰ ਇਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਸੀ ਕਿ ਉਸ ਨੌਕਰ ਨੇ ਮੇਰੇ ਨਾਲ ਗਲਤ ਕੰਮ ਕੀਤਾ ਹੈ। ਮੈਂ ਆਪਣੇ ਕਮਰੇ ਨੂੰ ਲੋਕ ਲਾ ਲਿਆ ਤੇ ਉਸ ਤੋਂ ਬਾਅਦ ਤਾਂ ਮੈਂ ਸੋ ਵੀ ਨਾ ਸਕੀ। ਬਾਰ ਬਾਰ ਮੇਰੇ ਦਿਮਾਗ ਵਿੱਚ ਇੱਕ ਹੀ ਸਵਾਲ ਆ ਰਿਹਾ ਸੀ ਕਿ ਉਹ 17 ਸਾਲ ਦਾ ਮੁੰਡਾ ਇਹ ਸਭ ਕੁਝ ਕਿਵੇਂ ਕਰ ਸਕਦਾ ਹੈ ਅਤੇ ਮੈਂ ਕਿਵੇਂ ਆਪਣੇ ਆਪ ਨਾਲ ਇਹ ਸਭ ਕੁਝ ਹੋਣ ਦਿੱਤਾ ਉਸ ਸਮੇਂ ਮੈਨੂੰ ਹੋਸ਼ ਕਿਉਂ ਨਹੀਂ ਆਇਆ ਸੀ ਇਹ ਸੋਚ ਸੋਚ ਕੇ ਮੈਂ ਪਾਗਲ ਹੋ ਰਹੀ ਸੀ ਜਦੋਂ ਸਵੇਰੇ ਮੈਂ ਦੇਖਿਆ ਕਿ ਰਾਜੂ ਤਾਂ ਬੇੜੇ ਵਿੱਚ ਸੋ ਰਿਹਾ ਸੀ ਮੈਂ ਬਿਨਾਂ ਸਬੂਤ ਤੇ ਉਸ ਤੇ ਇਲਜ਼ਾਮ ਵੀ ਨਹੀਂ ਲਗਾ ਸਕਦੀ ਸੀ ਕਾਰ ਮੈਂ ਉਸ ਨੂੰ ਨਜ਼ਰ ਅੰਦਾਜ਼ ਕਰਦੇ ਕੋਈ ਆਪਣੇ ਘਰ ਦੇ ਕੰਮ ਕਰਨ ਲੱਗੀ ਮੈਂ ਉਸ ਸਮੇਂ ਗੌਰ ਕੀਤੀ ਕਿ ਬਸ ਉਹ ਉਮਰ ਵਿੱਚ ਹੀ ਛੋਟਾ ਹੈ ਜਦੋਂ ਕਿ ਉਹ ਤਜਰਬੇ ਅਤੇ ਨਜ਼ਰ ਤੋਂ ਹੈਵਾਨਾ ਲੱਗ ਰਿਹਾ ਸੀ ਹੁਣ ਮੈਨੂੰ ਬੇਹੋਸ਼ੀ ਦੀ ਦਵਾਈ ਦੇਣ ਲੱਗਿਆ ਸੀ ਹੁਣ ਮੈਨੂੰ ਸਮਝ ਆਉਣ ਲੱਗਿਆ ਸੀ ਕਿ ਸ਼ਾਇਦ ਉਹ ਮੈਨੂੰ ਬੇਹੋਸ਼ੀ ਦੀ ਦਵਾਈ ਦੇਣ ਲੱਗਿਆ ਸੀ ਜਿਸ ਕਾਰਨ ਮੈਂ ਜਲਦੀ ਸੌ ਜਾਂਦੀ ਸੀ ਪਰਾਦੀ ਮੈਂ ਪੂਰੀ ਤਰ੍ਹਾਂ ਸਾਹਦਾਂਗੀ ਉਹ ਮੇਰੇ ਕਮਰੇ ਵਿੱਚ ਆਇਆ ਅਤੇ ਮੈਨੂੰ ਦੇਖ ਕੇ ਕਹਿਣ ਲੱਗਿਆ ਮਾਲਕੀ ਨੂੰ ਤੁਹਾਡੇ ਕਮਰੇ ਵਿੱਚੋਂ ਤਾਂ ਜੀਵ ਜਹੀ ਬਦਬੂ ਆ ਰਹੀ ਹੈ ਮੈਂ ਤੁਹਾਡੇ ਕਮਰੇ ਵਿੱਚ 에ਅਰ ਫਰੈਸ਼ਨਰ ਛਿੜਕ ਦਿੰਦਾ ਹਾਂ ਮੈਂ ਉਸ ਵੱਲ ਦੇਖਿਆ ਤੇ ਨਾਲ ਵਿੱਚ ਸਿਰ ਹਿਲਾ ਦਿੱਤਾ ਜਦੋਂ ਕਿ ਮੈਨੂੰ ਤਾਂ ਆਦਤ ਸੀ ਮੈਂ ਹਰ ਰੋਜ਼ ਆਪਣੇ ਕਮਰੇ ਵਿੱਚ 에ਅਰੋ ਫਰੈਸ਼ਨਰ ਸੜਕੋ ਕੇ ਹੀ ਸੌਂਦੀ ਸੀ ਪਰ ਅੱਜ ਮੈਂ ਆਪਣੇ ਕਮਰੇ ਵਿੱਚ 에ਅਰੋ ਫਰੈਸ਼ਨਰ ਵੀ ਨਹੀਂ ਛੜਕਿਆ ਸੀ ਮੈਂ ਵੈਸੇ ਹੀ ਸੌਣ ਦਾ ਡਰਾਮਾ ਕੀਤਾ ਮੈਂ ਮਹਿਸੂਸ ਕੀਤਾ ਕਿ ਥੋੜੇ ਸਮੇਂ ਬਾਅਦ ਰਾਜੂ ਕਮਰੇ ਵਿੱਚ ਆਇਆ ਅਤੇ ਉਹ ਮੈਨੂੰ ਜਗਾਨ ਲੱਗਿਆ ਮਾਲਕੀ ਨੂੰ ਜਾਗ ਰਹੀ ਹਾਂ ਜਾਂ ਸੋ ਗਈ ਤੁਹਾਡਾ ਰਾਜੂ ਆ ਗਿਆ ਹੈ ਤੁਹਾਡੇ ਨਾਲ ਰਾਤ ਗੁਜ਼ਾਰਨ ਲਈ ਖੋਨੋ ਉਸ ਨੂੰ ਯਕੀਨ ਹੋ ਗਿਆ ਸੀ ਕਿ ਮੈਂ ਸੋ ਗਈ ਹਾਂ ਉਹ ਆਪਣੀ ਅਸਲੀਅਤ ਦਿਖਾਉਣ ਲੱਗਿਆ ਮੈਂ ਆਪਣੇ ਸਰੀਰ ਤੇ ਕਿਸੇ ਦੀ ਸ਼ੋ ਮਹਿਸੂਸ ਕਰ ਰਹੀ ਸੀ ਉਸੇ ਸਮੇਂ ਦਰਵਾਜ਼ਾ ਖੁੱਲ੍ਹਿਆ ਤੇ ਮੇਰਾ ਪਤੀ ਕਮਰੇ ਵਿੱਚ ਆ ਗਿਆ ਜਦੋਂ ਕਿ ਉਸ ਸਮੇਂ ਰਾਜੂ ਨੇ ਆਪਣੀ ਸ਼ਰਟ ਉਤਾਰੀ ਹੋਈ ਸੀ ਉਹ ਆਪਣੇ ਮਾਲਕ ਨੂੰ ਦੇਖ ਕੇ ਘਬਰਾ ਗਿਆ ਉਸੇ ਸਮੇਂ ਮੈਂ ਵੀ ਉੱਠ ਗਈ ਮੈਨੂੰ ਹੋਸ਼ ਵਿੱਚ ਅਤੇ ਮੇਰੇ ਪਤੀ ਨੂੰ ਸਾਹਮਣੇ ਦੇਖ ਕੇ ਰਾਜੂ ਦੇ ਪਸੀਨੇ ਛੁੱਟਣ ਲੱਗੇ ਸੀ ਦਰਸਲ ਜੋ ਕੁਝ ਮੇਰੇ ਨਾਲ ਹੋ ਰਿਹਾ ਸੀ ਅਤੇ ਜੋ ਮੈਂ ਮਹਿਸੂਸ ਕਰ ਰਹੀ ਸੀ ਉਹ ਉਸ ਬਾਰੇ ਮੈਂ ਆਪਣੇ ਪਤੀ ਨੂੰ ਪਹਿਲਾਂ ਹੀ ਦੱਸ ਚੁੱਕੀ ਸੀ ਮੈਂ ਉਹਨਾਂ ਔਰਤਾਂ ਵਿੱਚੋਂ ਨਹੀਂ ਸੀ ਜੋ ਕਿਸੇ ਦੂਜੇ ਮਰਦ ਦੇ ਚੱਕਰ ਵਿੱਚ ਆਪਣਾ ਨੁਕਸਾਨ ਕਰਵਾ ਲੈਂਦੀਆਂ ਹਨ ਮੇਰਾ ਪਤੀ ਉਸੇ ਸਮੇਂ ਕਮਰੇ ਵਿੱਚ ਦਾਖਲ ਹੋਇਆ ਅਤੇ ਰਾਜੂ ਦੀ ਗਰਦਨ ਫੜ ਕੇ ਉਸ ਨੂੰ ਕਹਿਣ ਲੱਗਿਆ ਕਿ ਤੂੰ ਜਿਸ ਸਥਾਲੀ ਵਿੱਚ ਖਾਂਦਾ ਉਸੇ ਵਿੱਚ ਛੇਧ ਕਰ ਰਿਹਾ ਹੈ ਮੈਂ ਤਾਂ ਤੇਰੇ ਤੇ ਇਹਿਸਾਨ ਕਰਕੇ ਤੈਨੂੰ ਘਰ ਵਿੱਚ ਲੈ ਕੇ ਆਇਆ ਸੀ ਪਰ ਇਹ ਹਰਪਤ ਤੂੰ ਮੇਰੇ ਘਰ ਵਿੱਚ ਸ਼ੁਰੂ ਕਰ ਦਿੱਤੀ ਪਹਿਲਾਂ ਤਾਂ ਉਹ ਇਹ ਕਾਰ ਕਰਦਾ ਰਿਹਾ ਪਰ ਫਿਰ ਜਦੋਂ ਮੇਰੇ ਪਤੀ ਨੇ ਉਸ ਤੇ ਹੱਥ ਝੁਕਿਆ ਤਾਂ ਉਹ ਆਪਣੀ ਗਲਤੀ ਮੰਨ ਗਿਆ ਪਰ ਫਿਰ ਉਸ ਨੇ ਜੋ ਕੁਝ ਦੱਸਿਆ ਉਸ ਦੀ ਗੱਲ ਸੁਣ ਕੇ ਅਸੀਂ ਹੈਰਾਨ ਰਹੇ ਦੇ ਉਹ ਕਹਿਣ ਲੱਗਿਆ ਕਿ ਅਨਾਥ ਆਸ਼ਰਮ ਵਿੱਚੋਂ ਜੋ ਔਰਤ ਮੈਨੂੰ ਆਪਣੇ ਘਰ ਲੈ ਕੇ ਗਈ ਸੀ ਉਸ ਨੇ ਮੈਨੂੰ ਆਪਣੇ ਘਰ ਦਾ ਨੌਕਰ ਵੀ ਬਣਾਇਆ ਪਰ ਉਸ ਸਮੇਂ ਉਹ ਮੇਰੇ ਨਾਲ ਆਪਣੀਆਂ ਇੱਛਾਵਾਂ ਨੂੰ ਵੀ ਪੂਰਾ ਕਰਦੀ ਸੀ ਮੈਂ ਉਸ ਸਮੇਂ 13 ਸਾਲ ਦਾ ਸੀ ਜਦੋਂ ਉਸਨੇ ਪਹਿਲੀ ਵਾਰ ਮੈਨੂੰ ਆਪਣੀ ਹਬਸ ਦਾ ਨਿਸ਼ਾਨਾ ਬਣਾਇਆ ਸੀ ਉਹ ਮੈਨੂੰ ਤਾਕਤਵਾਰੀਆਂ ਚੀਜ਼ਾਂ ਲਿਆ ਕੇ ਦਿੰਦੀ ਸੀ ਪਰ ਫੇਰ ਵੀ ਉਹ ਮੇਰੇ ਤੋਂ ਉਹ ਸਭ ਕਰਵਾਉਂਦੀ ਪਰ ਹੁਣ ਮੈਨੂੰ ਇਹ ਸਭ ਦੀ ਆਦਤ ਹੋ ਗਈ ਸੀ ਅਤੇ ਇਸ ਕਰਕੇ ਮੈਂ ਸਮੇਂ ਤੋਂ ਪਹਿਲਾਂ ਹੀ ਜਵਾਨ ਹੋ ਗਿਆ ਹੁਣ ਮੈਨੂੰ ਇਹ ਸਭ ਦੀ ਆਦਤ ਲੱਗ ਗਈ ਹੈ ਜਦੋਂ ਮੇਰਾ ਬਚਪਨ ਹੀ ਅनाथ ਆਸ਼ਰਮ ਵਿੱਚ ਲੰਘਿਆ ਹੈ ਤਾਂ ਮੈਂ ਚੰਗੇ ਸੰਸਕਾਰ ਕਿੱਥੋਂ ਸਿੱਖ ਪਾਉਂਦਾ ਮੈਨੂੰ ਲੱਗਿਆ ਸੀ ਕਿ ਉਹ ਔਰਤ ਮੈਨੂੰ ਚੰਗੀ ਸਿੱਖਿਆ ਦੇਵੇਗੀ ਪਰ ਉਸ ਨੇ ਮੈਨੂੰ ਆਪਣੀਆਂ ਇੱਛਾਵਾਂ ਲਈ ਸਵੀਕਾਰ ਕੀਤਾ। ਅਤੇ ਇੱਕ ਦਿਨ ਉਸ ਔਰਤ ਨੂੰ ਦਿਲ ਦਾ ਦੌਰਾ ਪੈ ਗਿਆ ਅਤੇ ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਪਰ ਉਸ ਔਰਤ ਨੇ ਜੋ ਆਦਤ ਮੈਨੂੰ ਪਾ ਦਿੱਤੀ ਸੀ ਉਸ ਕਾਰਨ ਮੈਂ ਬੇਚੈਨ ਰਹਿਣ ਲੱਗ ਪਿਆ ਸੀ। ਕੁਝ ਦਿਨਾਂ ਤੱਕ ਤਾਂ ਮੈਂ ਇਸੇ ਤਰ੍ਹਾਂ ਹੀ ਸੜਕਾਂ ਤੇ ਭਟਕਦਾ ਰਿਹਾ। ਜਿੱਥੇ ਸ਼ਾਮ ਹੁੰਦੀ ਸੀ ਮੈਂ ਉੱਥੇ ਹੀ ਪੈ ਜਾਂਦਾ ਸੀ। ਅਤੇ ਫੇਰ ਮੈਂ ਤੁਹਾਡੇ ਘਰ ਆਇਆ ਤਾਂ ਇੰਨੀ ਸੋਹਣੀ ਮਾਲਕੀ ਨੂੰ ਦੇਖ ਕੇ ਮੇਰੀ ਨੀਅਤ ਖਰਾਬ ਹੋ ਗਈ। ਅਤੇ ਫੇਰ ਮੈਂ ਦੇਖਿਆ ਕਿ ਰੋਜ਼ ਰਾਤ ਨੂੰ ਮਾਲਕੀ ਆਪਣੇ ਕਮਰੇ ਵਿੱਚ 에어 ਫਰੈਸ਼ਨਰ ਲਾ ਕੇ ਹੀ ਸੌਂਦੀ ਹੈ। ਉਸੇ ਸਮੇਂ ਮੈਂ ਉਸ 에어 ਫਰੈਸ਼ਨਰ ਵਿੱਚ ਇੱਕ ਇਸ ਤਰ੍ਹਾਂ ਦੀ ਦਵਾਈ ਮਿਲਾ ਦਿੱਤੀ ਜਿਸ ਕਾਰਨ ਮਾਲਕੀ ਜਾਂਦੇ ਹੀ ਸੌਂ ਜਾਂਦੀ ਸੀ। ਅਤੇ ਫੇਰ ਮੈਂ ਉਹਨਾਂ ਦੇ ਕਮਰੇ ਵਿੱਚ ਚਲਾ ਜਾਂਦਾ ਸੀ। ਪਰ ਮੇਰੇ ਤੇ ਉਸ ਦਵਾਈ ਦਾ ਅਸਰ ਬਹੁਤ ਘੱਟ ਹੁੰਦਾ ਸੀ ਮਾਲਕੀਨ ਦੇੇ ਸੌਣ ਤੋਂ ਬਾਅਦ ਮੈਂ ਆਪਣੀ ਇੱਛਾ ਨੂੰ ਪੂਰਾ ਕਰ ਲੈਂਦਾ ਸੀ ਜਿਸ ਨਾਲ ਮੈਨੂੰ ਬਹੁਤ ਸਕੂਨ ਮਿਲਦਾ ਸੀ ਮਾਲਕਿਨ ਮੈਨੂੰ ਬਹੁਤ ਚੰਗੀ ਲੱਗਦੀ ਸੀ ਅਤੇ ਮੈਨੂੰ ਉਹਨਾਂ ਦੀ ਆਦਤ ਹੋ ਗਈ ਸੀ ਇਸ ਲਈ ਮੈਂ ਹਰ ਰਾਤ ਉਹਨਾਂ ਨਾਲ ਗੁਜ਼ਾਰਦਾ ਸੀ ਇਹ ਕਹਿੰਦੇ ਹੋਏ ਰਾਜੂਨ ਲੱਗਿਆ ਤੇ ਮੇਰੇ ਪਤੀ ਤੋਂ ਮਾਫੀ ਮੰਗਣ ਲੱਗ ਗਿਆ ਪਰ ਮੈਨੂੰ ਉਸਤੇ ਬਹੁਤ ਗੁੱਸਾ ਆ ਰਿਹਾ ਸੀ ਅਤੇ ਅਫਸੋਸ ਵੀ ਹੋ ਰਿਹਾ ਸੀ ਪਰ ਉਸ ਸਮੇਂ ਮੇਰਾ ਪਤੀ ਉਸ ਨੂੰ ਘਰੋਂ ਕੱਢਣ ਲੱਗਿਆ ਉਹ ਰੋਂਦੇ ਹੋਏ ਕਹਿਣ ਲੱਗਿਆ ਕਿ ਮੈਂ ਰਾਤ ਨੂੰ ਕਿੱਥੇ ਜਾਵਾਂਗਾ ਮੈਨੂੰ ਮਾਫ਼ ਕਰ ਦਿਓ ਮੈਂ ਅੱਜ ਤੋਂ ਬਾਅਦ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਰਾਂਗਾ ਪਰ ਅਜੇ ਇਹ ਲੜਕੀ ਨੂੰ ਆਪਣੇ ਘਰ ਵਿੱਚ ਰੱਖਣਾ ਜ਼ਿੰਦਗੀ ਗੱਲ ਨਹੀਂ ਸੀ ਉਹ ਸਭ ਬੱਚੇ ਨੂੰ ਬਿਗਾਰਨ ਦੇ ਵਿੱਚ ਅਤੇ ਉਸ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਵਿੱਚ ਸਭ ਤੋਂ ਪਹਿਲਾ ਹੱਥ ਉਸ ਦਾ ਸੀ ਜੋ ਰਾਜੂ ਨੂੰ ਆਨਾਥ ਆਸ਼ਰਮ ਵਿੱਚੋਂ ਲੈ ਕੇ ਆਈ ਸੀ ਜੇਕਰ ਉਹ ਜਿਤੇਮ ਖਾਣੇ ਵਾਲੇ ਦੇਖ ਲੈਂਦੇ ਕਿ ਇਹ ਬੱਚਾ ਕਿਸ ਦੇ ਹੱਥ ਵਿੱਚ ਗਿਆ ਹੈ ਉਹ ਔਰਥੇ ਸੁਰੱਖਿਤ ਵੀ ਹੈ ਜਾਂ ਨਹੀਂ ਜੇਕਰ ਉਹਨਾਂ ਨੇ ਥੋੜੀ ਸ਼ਾਨਵਿਨ ਕਰ ਲਈ ਹੁੰਦੀ ਤਾਂ ਅੱਜ ਰਾਜੂ ਅਜੇ ਹੈ ਨਾ ਹੁੰਦਾ ਕਾਰੀ ਰਾਤ ਮੇਰੇ ਪਤੀ ਨੇ ਉਸ ਨੂੰ ਗੇਟ ਦੇ ਕੋਲ ਹੀ ਬਿਠਾ ਕੇ ਰੱਖਿਆ ਅਤੇ ਅਗਲੀ ਸਵੇਰ ਹੁੰਦੇ ਹੀ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਮੇਰਾ ਪਤੀ ਦੁਨੀਆ ਦਾ ਸਭ ਤੋਂ ਚੰਗਾ ਪਤੀ ਸੀ ਉਸਨੇ ਮੇਰਾ ਭਰਪੂਰ ਸਾਥ ਦਿੱਤਾ ਸੀ ਮੇਰਾ ਪਤੀ ਮੇਰੇ ਤੋਂ ਮਾਫੀ ਮੰਗਣ ਲੱਗਿਆ ਅਤੇ ਇਹ ਕਹਿਣ ਲੱਗਿਆ ਕਿ ਇਸ ਵਿੱਚ ਮੇਰੀ ਹੀ ਗਲਤੀ ਹੈ ਮੈਨੂੰ ਉਸ ਨੌਕਰ ਨੂੰ ਪੂਰੀ ਸ਼ਾਨਦਾਰੀਨ ਕਰਕੇ ਘਰ ਵਿੱਚ ਲੈ ਕੇ ਆਉਣਾ ਚਾਹੀਦਾ ਸੀ ਜੇਕਰ ਮੈਂ ਉਸ ਨੂੰ ਇੱਥੇ ਨਾ ਲੈ ਕੇ ਆਉਂਦਾ ਤਾਂ ਤੁਹਾਡੇ ਨਾਲ ਇਹ ਸਭ ਕੁਝ ਨਾ ਹੁੰਦਾ ਖੈਰ ਜੋ ਹੋਇਆ ਸੋ ਹੋਇਆ ਹੁਣ ਤੋਂ ਮੈਂ ਧਿਆਨ ਰੱਖਾਂਗਾ ਅਤੇ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸਾਂਗਾ ਦੋਸਤੋ ਜੇਕਰ ਤੁਸੀਂ ਵੀ ਕਿਸੇ ਨੂੰ ਆਪਣੇ ਘਰ ਵਿੱਚ ਰੱਖੋ ਤਾਂ ਉਸ ਇਨਸਾਨ ਦੀ ਚੰਗੀ ਤਾ ਜਾਂਚ ਪੜਤਾਲ ਕਰੋ ਦਰਸਲ ਜਿਸ ਤੇ ਵੀ ਅਸੀਂ ਜ਼ਿਆਦਾ ਭਰੋਸਾ ਕਰਦੇ ਹਾਂ ਉਸ ਤੋਂ ਹੀ ਸਾਨੂੰ ਧੋਖਾ ਮਿਲਦਾ ਹੈ ਤਾਂ ਇਸ ਬਾਰੇ ਤੁਹਾਡੇ ਕੀ ਵਿਚਾਰ ਹਨ ਨੂੰ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਦੋਸਤੋ ਏਸੀ ਅੱਜ ਦੀ ਸਾਡੀ ਨਵੀਂ ਕਹਾਣੀ ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਤੁਹਾਡੇ ਆਪਣੇ ਚੈਨਲ ਅਲਫਾਜ਼ ਪੀਡੀ ਨੂੰ ਸਬਸਕ੍ਰਾਈਬ ਕਰੋ ਕਹਾਣੀ ਨੂੰ ਅੰਤ ਤੱਕ ਸੁਣਾ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ